ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ, ਜਿਹਦੇ ਵਿੱਚ ਮੈਨੂੰ ਭੈਣਾਂ ਦੇ ਕਮੈਂਟ ਸੀਗੇ ਵੀ ਤੁਸੀਂ ਅੰਬਰੇਲਾ ਫਰੋਕ ਦੀ ਕਟਿੰਗ ਦੱਸੋ ਤੇ ਉਹਦੀ ਸਟਿਚਿੰਗ ਦੱਸੋ। ਵੈਸੇ ਮੈਂ ਸਟਿਚਿੰਗ ਨਹੀਂ ਦੱਸੀ ਹੈਗੀ, ਕਟਿੰਗ ਦੱਸੀ ਆ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇ ਤੁਹਾਨੂੰ ਮੇਰੀ ਵੀਡੀਓ ਘੈਂਟ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਕ ਵੀਡੀਓ ਮੈਂ ਤੁਹਾਡੇ ਲਈ ਹੋਰ ਬਣਾਈ ਆ, ਉਹ ਮੈਂ ਕੱਲ੍ਹ ਕੁੱਲ ਤੱਕ ਪਾ ਦੂੰਗੀ। ਉਹ ਵੀ ਬਹੁਤ ਘੈਂਟ ਆ ਤੇ ਕਾਫੀ ਭੈਣਾਂ ਦੇ ਕਮੈਂਟ ਸੀ, ਉਹਨਾਂ ਦੇ ਕਮੈਂਟ ਦੀ ਡਿਮਾਂਡ ਤੇ ਆਪਾਂ ਵੀਡੀਓ ਤਿਆਰ ਕੀਤੀ ਆ।
ਹਾਂਜੀ, ਹੁਣ ਆਪਾਂ ਲੱਗੇ ਹਾਂ ਜੀ ਅੰਬਰੇਲਾ ਫਰੋਕ ਦੀ ਕਟਿੰਗ ਕਰਨ। ਮੇਰੇ ਕੋਲ ਨਾਪ ਹੈਗਾ, ਫਰੋਕ ਦੀ ਲੈਂਥ ਹੈਗੀ ਆ 40 ਇੰਚ ਤੇ ਆਪਾਂ ਇਹ ਹੈਗਾ ਮੈਨੂੰ ਲੱਗਦਾ ਵੀ 13-14 ਸਾਲ ਦੇ ਬੱਚੇ ਦੀ ਫਰੋਕ ਆ ਗਈ ਇਹ। ਇਹ ਆਪਾਂ 11 ਇੰਚ ਦੀ ਇਹਦੀ ਬਾਡੀ ਲਾਹਾਂਗੇ। ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਅੰਬਰੇਲਾ ਹੀ ਬਣਾਉਣੀ ਹੈ। ਮੈਂ ਇਹਨਾਂ ਨੂੰ ਕਿਹਾ ਸੀ ਬਲਾਂ ਵਾਲੀ ਬਣਾ ਲਓ, ਕਿਉਂਕਿ ਕੱਪੜਾ ਹੈਗਾ ਆਪਣੇ ਕੋਲ, ਚੌੜਾ ਪਣਾ ਨਹੀਂ ਹੈਗਾ, ਘੱਟ ਚੌੜਾ ਪਣਾ ਹੈਗਾ, 2.5 ਮੀਟਰ, 2.5 ਤੋਂ ਵੀ ਘੱਟ ਹੀ ਆ। ਤੇ ਆਪਾਂ ਹੁਣ ਕੀ ਕਰਾਂਗੇ, ਆਪਾਂ ਸਾਰੇ ਕੱਪੜੇ ਨੂੰ, ਜਿੰਨਾ ਆਪਣੇ ਕੋਲ ਕੱਪੜਾ, ਇਹਨੂੰ ਆਪਾਂ ਡਬਲ ਕਰ ਲਵਾਂਗੇ, ਠੀਕ ਹੈ। ਪਹਿਲਾਂ ਹੁਣ ਆਪਾਂ ਕੀ ਕਰਾਂਗੇ ਜੀ, ਇਹਦਾ ਆਪਾਂ ਪਹਿਲਾਂ ਹੱਲ ਕਰਾਂਗੇ। ਆਪਾਂ ਇੱਥੋਂ 11 ਇੰਚ ਦੀ ਇਹਨਾਂ ਦੀ ਬਾਡੀ ਆ, ਆਪਾਂ 12 ਇੰਚ ਲਾਵਾਂਗੇ ਬਾਡੀ ਦਾ। ਫਿਰ ਉਸ ਤੋਂ ਬਾਅਦ 12 ਇੰਚ ਆਪਾਂ ਬਾਂਹ ਦਾ ਲਾ ਲਵਾਂਗੇ, ਠੀਕ ਹੈ। 12 ਇੰਚ, 13 ਰੱਖੋ ਬਾਡੀ ਦਾ ਲਾ ਲਿਆ ਤੇ ਉਸ ਤੋਂ ਬਾਅਦ ਆਪਾਂ ਕੀ ਕੀਤਾ, 13 ਇੰਚ ਆਪਾਂ ਬਾਂਹ ਦਾ ਲਾ ਲਿਆ, ਠੀਕ ਹੈ। ਹੁਣ ਇਹਨੂੰ ਆਪਾਂ ਡਬਲ ਕਰ ਲਾਂਗੇ ਜੀ, ਆਪਾਂ ਕਟਿੰਗ ਨਹੀਂ ਕਰਾਂਗੇ, ਕਿਉਂਕਿ ਇੱਕ ਹੁੰਦਾ ਵੀ ਆਪਾਂ ਨੂੰ ਪੱਕਾ ਕਨਫਰਮ ਹੁੰਦਾ ਵੀ ਆਲ ਓਵਰ ਸੂਟ ਹੈ ਵੀ ਆਪਣਾ ਬਣ ਹੀ ਜਾਣਾ, ਠੀਕ ਹੈ। ਇੱਥੇ ਆਪਾਂ ਲਾ ਲਿਆ ਜੀ ਕੱਟ, ਠੀਕ ਹੈ। ਜਦੋਂ ਆਪਾਂ ਨੂੰ ਕਸਟਮਰ ਅੜ ਜੇ ਵੀ ਸਾਨੂੰ ਅੰਬਰੇਲਾ ਹੀ ਚਾਹੀਦਾ ਤੇ ਆਪਣੇ ਕੋਲੇ ਹੋਰ ਕੋਈ ਆਪਸ਼ਨ ਨਾ ਹੋਵੇ, ਤੇ ਆਪਾਂ ਕੀ ਕਰਨਾ, ਇੱਥੇ ਵੈਸੇ ਇਹ ਨਾ ਖੁੱਲੀ ਜਗ੍ਹਾ 'ਚ ਵਧੀਆ ਕੱਟਿਆ ਜਾਂਦਾ, ਪਰ ਮੈਨੂੰ ਆਇਆ ਫਿਰ ਮੈਨੂੰ ਕੈਮਰਾ ਨਹੀਂ, ਕੈਮਰਾ ਕਹਤਾ ਸੌਰੀ, ਵੀਡੀਓ ਬਣਾਉਣ ਦਾ ਔਖਾ ਹੋ ਜਾਣਾ। ਤਾਂ ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਨੂੰ ਘੁਮਾ ਕੇ ਇਹਦੇ ਉੱਪਰ ਰੱਖ ਲਵਾਂਗੇ, ਮਤਲਬ ਕਿ ਆਪਾਂ ਟ੍ਰਾਇੰਗਲ ਸ਼ੇਪ 'ਚ ਰੱਖ ਲਵਾਂਗੇ। ਟ੍ਰਾਇੰਗਲ ਸ਼ੇਪ 'ਚ ਆਪਾਂ ਕਿਵੇਂ ਰੱਖਿਆ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੇ ਆਪਣੇ ਕੋਲੇ ਕੱਟ ਸੀਗੇ, ਜਿਵੇਂ ਹੁਣ ਆਪਾਂ ਬਾਂਹ ਦਾ ਰੱਖਿਆ ਸੀ ਕੱਟ, ਕਿੱਧਰ ਗਿਆ ਮੇਰਾ ਆ ਸੀ, ਇੱਥੋਂ ਕੱਪੜੇ ਦੀ ਆਪਾਂ ਕਟਿੰਗ ਨਹੀਂ ਕੀਤੀ ਇੱਕ ਵਾਰ, ਠੀਕ ਹੈ। ਆਪਾਂ ਕੀ ਕੀਤਾ, ਇਹਨੂੰ ਇਹਦੇ ਉੱਪਰ ਰੱਖ ਲਿਆ, ਉੱਪਰ ਰੱਖ ਕੇ ਐ ਵਿਛਾ ਲਿਆ ਆਪਾਂ। ਹੁਣ ਆਪਾਂ ਕੀ ਕਰਨਾ, ਆਪਾਂ ਆਪਣਾ ਨਾਪ ਚੱਕ ਲੈਣਾ। ਨਾਪ ਹੈਗਾ 16 ਇੰਚ ਛਾਤੀ ਹੈ, 13 ਇੰਚ ਕਮਰ ਹੈ ਜੀ, ਠੀਕ ਹੈ। ਇਹਦੇ ਵਿੱਚ ਆਪਾਂ ਨੂੰ ਨਾ ਹੀ ਤਾਂ ਆਪਾਂ ਛਾਤੀ ਦਾ ਨਾਪ ਲੈਣਾ ਹੁੰਦਾ, ਨਾ ਇਹਦੇ ਵਿੱਚ ਆਪਾਂ ਹਿੱਪ ਦਾ ਨਾਪ ਲੈਣਾ ਹੁੰਦਾ। ਇਹਦੇ ਵਿੱਚ ਨਾਪ ਲੈਣਾ ਹੁੰਦਾ ਆਪਾਂ ਕੱਲਾ ਕਮਰ ਦਾ। ਕਮਰ ਹੈਗੀ 13 ਇੰਚ, 14 ਤੇ 15। ਆਪਾਂ ਕੀ ਰੱਖਾਂਗੇ, ਕੱਪੜਾ ਐਕਸਟਰਾ ਵੀ ਰੱਖਾਂਗੇ ਆਪਾਂ ਵਿੱਚ ਸੀਨ ਲਈ, ਆਪਾਂ ਰੱਖਾਂਗੇ 15 ਇੰਚ, ਠੀਕ ਹੈ। 15 ਇੰਚ ਕਿੱਥੋਂ ਤੇ ਕਿਵੇਂ ਲੈਣਾ, ਜਿਹੜੀ ਆਪਣੀ ਆ ਚੁੰਝ ਬਣੀ ਆ, ਦੇਖੋ ਸਹੀ ਦੇਖ ਰਹੇ ਨਾ। ਹੁਣ ਅੱਜ ਮੇਰੇ ਕੋਲ ਇਹ ਤੇ ਚਲਾਉਣ ਲਈ ਕੋਈ ਪੈਨ ਵਗੈਰਾ ਹੈ, ਆ ਪੈਨ ਕਿੰਨੇ ਚਾਕ ਹੈ ਨਹੀਂ ਸੀ ਡਾਰਕ। ਤਾਂ ਆਪਾਂ ਦੇਖੋ ਜਿਹੜਾ ਆਪਾਂ ਮਤਲਬ ਕਿ ਤੁਸੀਂ ਇਹ ਸੋਚੋ ਵੀ ਉਧਰੋਂ ਆਪਾਂ ਬਾਡੀ ਤੇ ਬਾਹਾਂ ਆਪਾਂ ਲਾ ਤੇ ਉਧਰੋਂ, ਠੀਕ ਹੈ। ਆ ਹੁਣ ਰਹਿ ਗਿਆ ਆਪਣੇ ਕੋਲੇ ਕੱਪੜਾ ਟ੍ਰਾਇੰਗਲ ਸ਼ੇਪ ਜਿੰਨਾ ਆਪਾਂ ਬਣਾਉਣਾ ਸੀਗਾ। ਹੁਣ ਆਪਾਂ ਕੀ ਕਰਾਂਗੇ, ਇਹ ਤੋਂ ਟ੍ਰਾਇੰਗਲ ਬਣਿਆ ਹੋਇਆ, ਆਪਾਂ ਨੂੰ ਚਾਹੀਦੀ ਹੈਗੀ 16 ਇੰਚ, ਆਪਾਂ ਨੂੰ ਚਾਹੀਦੀ ਆ 16 ਇੰਚ, ਆਪਾਂ ਕੱਪੜਾ ਲੈਣਾ 16 ਇੰਚ ਤੇ ਇੱਕ ਵਾਰ ਆਪਾਂ ਨਿਸ਼ਾਨ ਲਾ ਲਓ, ਠੀਕ ਹੈ। ਤੇ ਆਪਾਂ ਕੀ ਕਰਨਾ ਹੁਣ, ਇੱਥੋਂ ਆਪਾਂ ਦੇਖ ਲੈਣਾ ਜਮਾ ਵਿਚਾਲਾ ਇਹਦਾ ਇੱਥੇ ਆ ਗਿਆ, ਵਿਚਾਲਾ ਇਹਦਾ ਆ ਗਿਆ ਇੱਥੇ, ਇੱਥੋਂ ਲਾ ਲੈਣਾ, ਆ ਗਿਆ 10.5। ਹੁਣ ਆਪਾਂ ਇੱਥੋਂ ਤੁਸੀਂ ਜਾਂ ਤਾਂ ਫੜ ਕੇ ਰੱਖ ਲਓ। ਹੁਣ ਆਪਾਂ ਸਾਰੇ 10.5 10 ਦੇ ਨਿਸ਼ਾਨ ਲਾ ਲਵਾਂਗੇ। ਕਿੱਧਰ ਭੱਜਦਾ ਵੇ? 10.5 10 ਇੰਚ ਦੇ ਆਪਾਂ ਨਿਸ਼ਾਨ ਲਾ ਕੇ ਤੇ ਹੁਣ ਆਪਾਂ ਦੇਖਾਂਗੇ ਵੀ ਆਪਣੀ 17 ਇੰਚ ਆ ਰਿਹਾ, ਵਾਧੂ ਆਪਣੇ ਕੋਲ, ਕਿਉਂਕਿ ਕੁਝ ਕੱਪੜਾ ਸ਼ਰਿੰਕ ਵਗੈਰਾ ਵੀ ਹੋ ਜਾਂਦਾ। 17 ਇੰਚ ਆ ਗਿਆ। ਹੁਣ ਤੁਹਾਨੂੰ ਇਹ ਜਿਹੜੀ ਅੰਬਰੇਲਾ ਹੈਗੀ, ਇਹਦੀ ਜਿਹੜੀ ਫਰੋਕ ਦੀ ਕਮਰ ਕੋਲੋਂ ਗਲਾਈ ਪਾਉਣੀ ਹੈ ਜਿਹੜੀ, ਆਪਾਂ ਉਸ ਨੂੰ ਪਤਾ ਲੱਗ ਗਿਆ ਨਾ ਵੀ ਕਿਵੇਂ ਪਾਉਣੀ ਹੈ, ਉਹ ਆਪਾਂ ਆਹ ਵਾਲੀ ਪਾਤੀ, ਠੀਕ ਹੈ। ਇਹ ਪਾਉਣੀ ਕਿਵੇਂ ਹੁੰਦੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੁਬਾਰੇ ਵੀ ਸਮਝਾ ਦਿੰਦੀ ਹਾਂ। ਇੱਥੋਂ ਆਪਾਂ ਲਾਉਣਾ ਹੁੰਦਾ, ਪਹਿਲਾਂ ਆਪਾਂ ਜਿੰਨੀ ਆਪਣੀ ਕਮਰ ਆ ਓਨਾ ਆਪਾਂ ਨਿਸ਼ਾਨ ਲਾ ਲਓ। ਜਿਵੇਂ ਹੁਣ ਆਹ ਦੇਖੋ, ਇੱਥੋਂ ਮੈਂ ਨਿਸ਼ਾਨ ਲਾਇਆ, ਮੇਰੀ 16 ਆ ਗਈ ਨਾ ਸਹੀ। ਹੁਣ ਆਪਾਂ ਉੱਪਰ ਕੋਲੋਂ ਫੜ ਲੈਣਾ, ਇੱਥੋਂ ਟ੍ਰਾਇੰਗਲ ਬਣਿਆ ਹੋਇਆ ਜਿਹੜਾ ਖੂੰਜਾ, ਉੱਥੋਂ ਆਪਾਂ ਦੇਖ ਲੈਣਾ 10.5 10 ਆਪਣੇ ਸਾਰੇ ਨਿਸ਼ਾਨ ਸਹੀ ਆ ਰਹੇ ਹਨ। ਆਹ ਦੇਖੋ 10.5 10 ਤੇ ਆਪਾਂ ਇੱਥੇ ਕਰਕੇ ਨਿਸ਼ਾਨ ਲਾ ਲਵਾਂਗੇ। ਹੁਣ ਆਪਾਂ ਨੀਚੇ ਗਲਾਈ ਕਿਵੇਂ ਦੇਣੀ ਹੈ ਉਹ ਵੀ। ਹਾਂਜੀ, ਹੁਣ ਆਪਾਂ ਕੀ ਕਰਨਾ, ਜਿਵੇਂ ਕਿ ਆਪਾਂ ਉੱਪਰ ਨਿਸ਼ਾਨ ਲਾ ਲਏ ਸੀ, ਠੀਕ ਹੈ, ਉਹ ਮੈਂ ਤੁਹਾਨੂੰ ਦਿਖਾਤੇ। ਹੁਣ ਆਪਾਂ ਕੀ ਕਰਨਾ, 11 ਇੰਚ ਬਾਡੀ ਦਾ ਆਪਾਂ ਉੱਪਰ ਕੱਢ ਲੈਣਾ, ਠੀਕ ਹੈ। ਹੁਣ ਆਪਾਂ ਕੀ ਕਰਨਾ, 40 ਤੇ ਆਪਾਂ 41 ਇੰਚ ਤੇ ਇੱਥੇ ਨਿਸ਼ਾਨ ਲਾਵਾਂਗੇ। ਇੱਥੇ ਮੈਂ ਦੇਖਾਂ ਵੀਡੀਓ ਦਿਖ ਰਹੀ ਹੈ ਨਾ, ਮੈਂ ਨਾ ਇੱਕ ਹਾਂ ਦਿਖ ਰਹੀ ਹੈ, ਸਟੈਂਡ ਪੂਰਾ ਘੈਂਟ ਲੈ ਕੇ ਆਉਣਾ ਗਾ। 40 ਇੰਚ ਹੋ ਗਿਆ। 40 ਇੰਚ ਤੇ ਆਪਾਂ ਇੱਕ ਵਾਰ ਆਪਾਂ ਖੂੰਜੇ ਤੋਂ ਹੀ ਰੱਖ ਕੇ 40 ਇੰਚ ਦਾ ਨਿਸ਼ਾਨ ਲਾਉਣਾ। ਹੁਣ ਜਿੱਥੇ ਆਪਾਂ ਕਾਟ ਪਾਈ ਸੀ ਉੱਥੋਂ ਲਾ ਲੈਣਾ। ਆ ਰਿਹਾ ਆਪਣਾ 30 ਇੰਚ। ਤਾਂ ਹੁਣ ਆਪਾਂ ਕੀ ਕਰਾਂਗੇ ਜੀ, ਸਾਰੇ 30 30 ਇੰਚ ਦੇ ਨਿਸ਼ਾਨ ਲਾ ਦੇਵਾਂਗੇ। ਇੱਕ ਤਾਂ ਮੈਨੂੰ ਦੇਖ ਨੂੰ 30 ਇੰਚ ਦੇ ਲਾਉਣੇ ਆ ਤਾਂ ਇੱਥੋਂ ਤੁਸੀਂ ਫੜ ਕੇ ਲਾ ਦਿਓ, ਨਹੀਂ ਲਾਉਣੇ 30 ਇੰਚ ਦੇ 40 40 ਕਿੰਨੇ ਲਾਏ ਸੀ, 41 41 ਦੇ। ਜੇ ਤੁਸੀਂ 41 41 ਦੇ ਲਾਉਣੇ ਆ ਤਾਂ ਤੁਸੀਂ ਇੱਥੋਂ ਐਂ ਲਾ ਕਰਕੇ ਲਾ ਸਕਦੇ ਹੋ, ਉੱਥੋਂ ਵਿਚਾਲੋਂ ਫੜ ਲਵੋ। ਜਿਹਦਾ ਪਣਾ ਘੱਟ ਚੌੜਾ ਹੁੰਦਾ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਵਿੱਚ ਜੋੜ ਪੈਂਦਾ ਹੁੰਦਾ ਅੰਬਰੇਲਾ ਦੇ ਵਿੱਚ, ਹਨਾ। ਜੇ ਪਣਾ ਜ਼ਿਆਦਾ ਚੌੜਾ ਹੋਵੇ ਫਿਰ ਆਪਣਾ ਜੋੜ ਨਹੀਂ ਪੈਂਦਾ। ਦੇਖੋ ਹੁਣ ਆਪਾਂ ਇਹਦੀ ਲੱਗੇ ਹਾਂ ਜੀ ਕਟਿੰਗ ਕਰਨ। ਜਦੋਂ ਆਪਣੇ ਕੋਲੇ ਕਸਟਮਰ ਆ ਕੇ ਅੜ ਜਾਂਦਾ ਨਾ, ਫਿਰ ਆਪਾਂ 2.5 ਮੀਟਰ ਦੇ ਵਿੱਚੋਂ ਹੀ ਅੰਬਰੇਲਾ ਫਰੋਕ ਬਾਡੀ ਤੇ ਬਾਹਾਂ ਬੂਹਾਂ ਕਿਵੇਂ ਕੱਢਣੀਆਂ ਨੇ ਉਹ ਬਹੁਤ ਔਖਾ ਹੋ ਜਾਂਦਾ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਕੱਪੜਾ ਬਚਿਆ ਹੈਗਾ ਆਪਣੇ ਕੋਲ, ਹਨਾ, ਆਪਾਂ ਕੀ ਜੋੜਨਾ, ਐਵੇਂ ਜੋੜਨਾ, ਹਾਂ ਐਵੇਂ ਜੋੜਾਂਗੇ। ਇਹਨੂੰ ਆਪਾਂ ਇੱਥੋਂ ਐਵੇਂ ਕਰਕੇ ਆ ਜਿਹੜਾ ਸਾਈਡ ਤੋਂ ਆਪਣਾ ਲਿਆ ਕੱਪੜਾ, ਇਹਨੂੰ ਐਵੇਂ ਕਰਕੇ ਇੱਥੇ ਕੰਨੀ ਇਹਦੇ ਉੱਪਰ ਰੱਖ ਕੇ ਇਹਦਾ ਆਪਾਂ ਜੋੜ ਲਾ ਦੇਵਾਂਗੇ। ਇਹਦੇ ਵਿੱਚ ਇੱਕ ਪੱਲੇ 'ਚ ਜੋੜ ਪੈਂਦਾ ਹੁੰਦਾ, ਉਹ ਜੋੜ ਤੁਸੀਂ ਬੈਕ ਤੇ ਕਰ ਦਿਆ ਕਰੋ, ਐਡਾ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਰੈਡੀਮੇਡ ਮਹਿੰਗੇ ਮਹਿੰਗੇ ਲੈਂਦੇ ਆ ਨਾ ਅੰਬਰੇਲਾ ਫਰੋਕਸ ਜਾਂ ਸ਼ਰਾਰੇ ਪਲਾਜ਼ੋ ਜੋ ਵੀ ਹੁੰਦੇ ਆ ਉਹ ਲੈਂਦੇ ਆ ਨਾ, ਉਹਨਾਂ ਦੇ ਵਿੱਚ ਵੀ ਹੁੰਦਾ ਹੀ ਹੁੰਦਾ ਅੰਬਰੇਲਾ 'ਚ ਇਹ। ਇਹਨੂੰ ਆਪਾਂ ਐਂ ਕਰਕੇ ਧਰ ਲਵਾਂਗੇ, ਠੀਕ ਹੈ। ਫਿਰ ਆਪਾਂ ਨੂੰ ਕਟਿੰਗ ਕਰਨੀ ਸੌਖੀ ਹੋ ਜੂਗੀ। ਲਓ ਜੀ, ਆਹ ਹੋ ਗਈ ਆਪਣੀ ਅੰਬਰੇਲਾ ਫਰੋਕ ਦੀ ਕਟਿੰਗ। ਹੁਣ ਆਪਾਂ ਇਹਦੀ ਸਟਿਚਿੰਗ ਦੱਸਾਂਗੇ। ਆ ਨਾ ਪੈ ਕਟਿੰਗ ਕਰਨ ਪਹਿਲਾਂ ਆਪਾਂ ਚੋਲੀ ਦੀ ਲੈਂਥ ਲਾ ਲਵਾਂਗੇ, ਹਨਾ। ਪਹਿਲਾਂ ਆਪਾਂ ਦੇਖਣਾ ਹੁੰਦਾ 21 ਇੰਚ ਤੇ ਆਪਾਂ ਨੂੰ ਚਾਹੀਦੀ ਹੈਗੀ ਆ ਛਾਤੀ 16 ਇੰਚ, ਤਾਂ ਬਹੁਤ ਆ 21 ਇੰਚ। ਤੇ ਆਪਣੀ ਬਾਡੀ ਦੀ ਲੈਂਥ ਹੈਗੀ ਆ 11 ਇੰਚ, ਤਾਂ ਆਪਾਂ 1 ਇੰਚ ਐਕਸਟਰਾ ਲਾ ਲਾਂਗੇ। ਆਪਾਂ ਨੂੰ ਚਾਹੀਦੀ ਆ 12 ਇੰਚ, ਠੀਕ ਹੈ। ਤਾਂ ਆਪਾਂ ਪੱਲਿਆਂ ਨੂੰ ਕਹਿਰੇ ਕਹਿਰੇ ਕਰ ਲਵਾਂਗੇ। ਪੱਲਿਆਂ ਨੂੰ ਕਹਿਰਾ ਕਹਿਰਾ ਕਰਕੇ ਇਹ ਜਿਹੜੀ ਫਰੋਕ ਆ ਇਹ ਹੈਗੀ ਆ ਜੀ 16 ਨਹੀਂ, 16 ਨਹੀਂ, ਮਤਲਬ 13 ਸਾਲ ਦੇ ਬੱਚੇ ਦੀ ਫਰੋਕ ਹੋਣੀ ਹੈ ਇਹ। ਮੇਰੇ ਜ਼ਿਆਦਾ ਕਲੀਅਰ ਯਾਦ ਨਹੀਂ ਹੈਗਾ ਵੀ ਕਿੰਨੇ ਸਾਲ ਦੀ ਸੀ ਉਹ ਗੁੜੀਆ। ਆਪਾਂ ਕੀ ਕਰਨਾ ਅੱਜ, ਇੱਕ ਤਾਂ ਨਾ ਮੇਰੇ ਕੋਲੇ ਨਿਸ਼ਾਨ ਵਗੈਰਾ ਹੈ ਨਹੀਂਗੇ, ਹਲਕਾ ਹਲਕਾ ਜਿਹਾ ਡਾਊਨ ਆਪਾਂ ਪਹਿਲਾਂ ਹੀ ਰੱਖ ਲਿਆ ਹੈਗਾ, ਹਨਾ। ਤੇ ਆਪਾਂ ਕੀ ਕਰਨਾ, ਉਹਨਾਂ ਦੀ ਛਾਤੀ ਹੈਗੀ ਆ 16 ਇੰਚ, ਤੇ ਆਪਾਂ ਹੁਣ ਦੇਖਣਾ ਵੀ 16 ਇੰਚ ਛਾਤੀ ਤੇ ਆਪਾਂ ਤੀਰਾ ਕਿੰਨੇ ਇੰਚ ਰੱਖਾਂਗੇ। ਗਲਾ ਵੀ ਉਹਦਾ ਜ਼ਿਆਦਾ ਡੀਪ ਨਹੀਂ ਹੈਗਾ, ਤੀਰਾ ਆਪਾਂ ਰੱਖਾਂਗੇ 6.5, 6.5 ਆਪਾਂ ਤੀਰਾ ਰੱਖ ਕੇ। ਹਾਂਜੀ, ਹੁਣ ਇਹਨਾਂ ਦੀ ਛਾਤੀ ਹੈਗੀ ਆ 16 ਇੰਚ, ਤੇ ਆਪਾਂ ਕੀ ਕੀਤਾ ਜੀ, 6.5 ਇੰਚ ਇਹਨਾਂ ਦੇ ਤੀਰੇ ਦੀ ਆਪਾਂ ਚੌੜਾਈ ਲੈ ਰੱਖੀ ਆ, ਤੇ 6.5 ਇੰਚ ਆਪਾਂ ਇਹਨਾਂ ਦੀ ਲੈਂਥ ਲਵਾਂਗੇ। ਉਸ ਤੋਂ ਬਾਅਦ ਇੱਥੋਂ 6 ਇੰਚ ਦਾ ਨਿਸ਼ਾਨ ਰੱਖ ਕੇ ਇਹਨੂੰ ਐ ਕਰਕੇ ਮਿਲਾ ਦੇਵਾਂਗੇ। 8 8 16 ਇੰਚ ਹੋ ਗਈ ਇਹਨਾਂ ਦੀ ਛਾਤੀ, ਤੇ 1.5 ਇੰਚ ਇਹਨਾਂ ਦੇ ਆਪਾਂ ਬੈਕ ਦੇ ਮੋਢੇ ਦੀ ਕਾਟ ਪਾਵਾਂਗੇ। ਮੇਰੇ ਕੋਲ ਨਿਸ਼ਾਨ ਅੱਜ ਡਾਰਕ ਹੈ ਨਹੀਂ ਸੀਗਾ ਤਾਂ ਕਰਕੇ। ਹੁਣ ਇਹ ਦੇਖੋ, ਤੀਰਾ ਤਾਂ ਇਹਦਾ ਸਿੰਪਲ ਹੀ ਕੱਟਿਆ ਗਿਆ, ਬਟ ਇਹ ਬਾਡੀ ਦੀ ਕਟਿੰਗ ਕਰਨ ਦੇ ਵਿੱਚ ਫਰਕ ਹੁੰਦਾ ਨਾਰਮਲ ਫਰੋਕ ਨਾਲੋਂ, ਹਨਾ। ਫਰਕ ਕੀ ਹੁੰਦਾ ਉਹ ਮੈਂ ਤੁਹਾਨੂੰ ਦੱਸਦੀ ਆ। ਜਿਵੇਂ ਕਿ ਹੁਣ ਆਪਣੀ ਹੈਗੀ ਆ ਕਮਰ, ਜਿਵੇਂ ਆਪਣੀ ਕਮਰ ਹੈਗੀ ਆ ਮੇਰੇ ਕਸਟਮਰ ਦੀ 13 ਇੰਚ, ਹਨਾ, 14 ਰੱਖੋ ਤੁਸੀਂ, 14 ਇੰਚ ਕਮਰ ਆ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਬਾਡੀ ਦੇਖਣੀ ਕਿੰਨੀ ਲੈਤੀ, ਆਪਾਂ ਲੈਤੀ 12 ਇੰਚ, ਤਾਂ ਆਪਾਂ ਕੀ ਕਰਾਂਗੇ, 0.75 ਇੰਚ ਇਹਨੂੰ ਡਾਊਨ ਕਰ ਦੇਵਾਂਗੇ, ਠੀਕ ਹੈ। ਡਾਊਨ ਆਪਾਂ ਕਿੱਥੋਂ ਤੱਕ ਕਰਨਾ, 3 ਇੰਚ ਤੱਕ, ਜਿਹੜਾ ਵਿਚਾਲੇ ਆਪਣਾ 3 ਜਾਂ 3.5 ਦਾ ਗੈਪ ਹੁੰਦਾ, ਉੱਥੋਂ ਤੱਕ ਆਪਾਂ ਇਹਨੂੰ ਡਾਊਨ ਕਰਨਾ ਹੁੰਦਾ।
ਐਂ ਕਰਦੇ ਕਰਦੇ ਮੇਰੇ ਕੋਲ ਨਾ ਅੱਜ ਇਹਦੇ ਨਾਲ ਦਾ ਚਾਕ ਹੈ ਨਹੀਂਗਾ, ਤਾਂ ਕਰਕੇ ਮੈਨੂੰ ਥੋੜਾ ਜਿਹਾ ਨਿਸ਼ਾਨ ਲਾਉਣੇ ਪੈਨ ਨਾਲ ਔਖੇ ਲੱਗ ਰਹੇ ਆ। ਥੋੜੀ ਜਿਹੀ ਡਾਊਨ ਕਰਕੇ ਇਹਦੀ ਜਿਹੜੀ ਬਾਡੀ ਹੁੰਦੀ ਆ, ਉਹ ਇਦਾਂ ਕਟਿੰਗ ਕਰੀ ਜਾਂਦੀ ਹੈ ਨਾ। ਫਰੰਟ ਵਾਲੇ ਪੱਲੇ ਦੀ ਆਪਾਂ ਕਾਟ ਪਾ ਹੀ ਲਵਾਂਗੇ, ਬੱਚਾ ਹੈਗਾ, ਪਲੇਟਾਂ ਇਹਦੇ ਨਹੀਂ ਪੈਣਗੀਆਂ। ਲਓ ਜੀ, ਆਹ ਹੋ ਗਈ ਇਹਦੀ ਫਰੋਕ ਦੀ ਕਟਿੰਗ।